ਬਹੁਤ ਕੁਝ khalsa ji ਅਭਿਆਸਾਂ ਰਾਹੀਂ ਜੋ ਸਮਝਾ ਰਹੇ ਆ, ਕਮਾਉਣ ਲਈ ਜੀਵਨ 'ਚ ਪ੍ਰੇਰਿਤ ਕਰਦੇ।
ਜਿਵੇਂ ਕਿ ਮੈਂ ਆਪਣੀ ਗੱਲ ਕਰਾਂ, ਅਸੀਂ ਪਹਿਲਾਂ ਬਾਣੀ ਪੜ੍ਹਦੇ ਸੀ, ਇੱਦਾਂ ਹੀ ਲੰਘ ਜਾਣਾ ਪੜ੍ਹਦੇ, ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮਨ ਨਾ ਹੰਢਾਏ।
Khalsa ji ਕੋਲੋਂ ਸਾਨੂੰ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲਿਆ 2 ਹਫ਼ਤਿਆਂ ਦੇ ਵਿੱਚ, ਤੇ ਗੁਰੂ ਸਾਹਿਬ ਕਿਰਪਾ ਕਰਨ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਡੀਆਂ ਜਿਹੜੀਆਂ ਆਨਲਾਈਨ ਸੰਗਤਾਂ ਜੁੜੀਆਂ ਨੇ, ਸੰਗਤਾਂ ਨੂੰ ਵੀ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਨਿਸ਼ਾਨ ਸਿੰਘ khalsa ji ਜੁੜੇ ਨੇ, ਜੋ ਕਿ ਆਸਟ੍ਰੇਲੀਆ ਵਿੱਚ khalsa ਜੀ ਦੇ ਜਿਹੜੇ katha ਸਮਾਗਮ ਚੱਲ ਰਹੇ ਨੇ ਉਹਨਾਂ ਦਾ ਆਨੰਦ ਮਾਣ ਰਹੇ ਨੇ। ਪਹਿਲਾ ਸਵਾਲ ਸਾਡਾ ਹੈਗਾ khalsa ji ਕਿ ਆਪ ਜੀ ਦਾ ਖਾਲਸੇ ਨਾਲ ਮਿਲਾਪ ਕਿੱਦਾਂ ਹੋਇਆ, ਕਿਵੇਂ ਆਪ ਜੀ ਉਹਨਾਂ ਨੂੰ ਮਿਲੇ?
Khalsa ji ਦੇ ਨਾਲ ਪਹਿਲਾਂ ਜਿਹੜਾ ਰੂਹ ਦਾ ਮਿਲਾਪ ਸੀਗਾ, ਜਦੋਂ ਇਹਨਾਂ ਨੂੰ ਆਪਾਂ ਸੋਸ਼ਲ ਮੀਡੀਆ 'ਤੇ ਕੁਛ ਸਾਲ ਪਹਿਲਾਂ khalsa ji ਨੂੰ ਸੁਣਿਆ, khalsa ji ਦੇ ਬੋਲਣ ਦਾ ਢੰਗ, ਗੁਰੂ ਸਾਹਿਬ ਜੀ ਦੇ ਪਿਆਰ ਦੀ ਗੱਲ, ਉਹ ਜਿਹੜੀ ਉਹ ਰੂਹ ਨੂੰ ਟੱਚ ਕਰਦੀ ਸੀ ਤੇ ਇੱਛਾ ਸੀ ਕਦੇ ਸਤਿਗੁਰੂ ਮੇਲ ਕਰਾਉਣਗੇ। ਫਿਰ ਦਾਸ ਪਿਛਲੇ ਸਾਲ 2023 'ਚ ਜਦੋਂ USA ਗਿਆ ਸੀ ਤਾਂ ਉਦੋਂ ਫਿਰ ਮੈਨੂੰ ਪਤਾ ਲੱਗਾ ਕਿ khalsa ji ਵੀ USA ਆ, ਤੇ ਫਿਰ ਸਟਾਕਟਨ ਜਾ ਕੇ ਮਿਲੇ। ਉਦੋਂ 2 ਘੰਟੇ ਅਸੀਂ ਬੈਠ ਕੇ khalsa ji ਦੇ ਨਾਲ ਬਹੁਤ ਵਿਚਾਰਾਂ ਕੀਤੀਆਂ।
ਜਿਵੇਂ khalsa ji ਆਪਾਂ ਨੂੰ katha ਦੇ ਦੁਆਰਾ ਹਨਾ ਗੁਰੂ ਸਾਹਿਬ ਨਾਲ ਪ੍ਰੀਤ ਕਰਨਾ ਸਿਖਾਉਂਦੇ ਨੇ ਹਨਾ, ਤੇ ਪ੍ਰੇਮ ਭਾਵਨਾ ਜਿਹੜੀ ਫੀਲਿੰਗਸ ਨੇ ਗੁਰੂ ਸਾਹਿਬ ਲਈ ਹਨਾ, ਉਹ ਤੁਹਾਡੀਆਂ ਕਿੱਦਾਂ ਵਧੀਆਂ ਘਟੀਆਂ, ਕਿਵੇਂ ਇਹ katha ਸਮਾਗਮਾਂ ਤੋਂ ਬਾਅਦ ਕੀ ਫਰਕ ਪਿਆ?
ਵੈਸੇ ਤਾਂ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਜਿਵੇਂ ਜਿਵੇਂ ਸਾਡੀ ਮਨ ਦੀ ਸਥਿਤੀ ਬਦਲਦੀ ਹੈ। ਇਹੀ ਇੱਥੇ ਹੀ ਆ ਕੇ ਸੰਗਤ ਦਾ ਲਾਹਾ ਹੁੰਦਾ ਹੈ ਕਿ ਜੇ ਕਿਤੇ ਬੰਦੇ ਦਾ ਮਨ ਡਾਊਨ ਜਾ ਰਿਹਾ ਹੋਵੇ, ਡੋਲ ਰਿਹਾ ਹੋਵੇ, ਤੇ ਸੰਗਤ ਦੇ ਨਾਲ ਉਹ ਸਹਿਜੇ ਹੀ ਔਕੜ ਦੇ ਵਿੱਚੋਂ ਨਿਕਲ ਜਾਂਦਾ ਹੈ। 2 ਹਫ਼ਤੇ ਹੋ ਗਏ ਅੱਜ khalsa ji ਦੇ ਨਾਲ ਵਿਚਰਦਿਆਂ ਹੋਇਆਂ, katha ਸਮਾਗਮਾਂ 'ਚ, ਪਰਿਵਾਰਾਂ 'ਚ ਜਾ ਕੇ ਬਾਰ-ਬਾਰ ਉਹੋ ਹੀ ਗੁਰੂ ਸਾਹਿਬ ਜੀ ਦੀਆਂ ਗੱਲਾਂ, ਉਹ ਨਾ ਜਿਵੇਂ ਪੱਥਰ ਨੂੰ ਪਾਣੀ ਖੋਰਦਾ ਹੈ ਨਾ, ਤੇ ਉਹ ਉੱਦਾਂ ਹੁੰਦਾ ਹੈ ਕਿ ਕਈ ਵਾਰੀ ਉਹ ਗੱਲ ਸੁਣੀ ਇੱਕ ਵਾਰੀ ਹੈ, ਫੇਰ ਨਹੀਂ ਕਰਨ ਨੂੰ ਮਨ ਮੰਨਦਾ, ਫੇਰ ਨਹੀਂ ਮੰਨਦਾ, ਤੇ ਜਦੋਂ ਉਹ ਬਾਰ-ਬਾਰ ਸੁਣਦੇ ਆ ਤੇ ਫਿਰ ਅਖੀਰ ਜਿਹੜਾ ਮਨ ਆ ਨਾ ਉਹ ਥੋੜ੍ਹਾ ਰਾਸੇ ਪੈਣ ਲੱਗ ਪੈਂਦਾ, ਉੱਧਰ ਨੂੰ ਤੁਰਨ ਲੱਗ ਪੈਂਦਾ ਹੈ। ਤੇ ਇਹ 2 ਹਫ਼ਤਿਆਂ ਦੇ ਵਿੱਚ ਤੇ ਸਤਿਗੁਰੂ ਜੀ ਨੇ ਇੰਨੀ ਕਿਰਪਾ ਕੀਤੀ ਹੈ, ਤੇ ਹੁਣ ਜਿਹੜੀ khalsa ji ਕੋਲੋਂ ਸਾਨੂੰ ਬਹੁਤ ਕੁਛ ਨਵਾਂ ਸਿੱਖਣ ਨੂੰ ਮਿਲਿਆ 2 ਹਫ਼ਤਿਆਂ ਦੇ ਵਿੱਚ, ਤੇ ਗੁਰੂ ਸਾਹਿਬ ਕਿਰਪਾ ਕਰਨ ਉਹ ਜਿਹੜੇ ਅਸੀਂ ਸਿੱਖਿਆ ਹੈ ਉਸ ਨੂੰ ਆਪਣੇ ਜੀਵਨ 'ਚ ਅੱਗੇ ਅਪਣਾ ਸਕੀਏ।
ਜਿਵੇਂ ਕਿ ਮੈਂ ਆਪਣੀ ਗੱਲ ਕਰਾਂ, ਅਸੀਂ ਪਹਿਲਾਂ ਬਾਣੀ ਪੜ੍ਹਦੇ ਸੀ, ਇੱਦਾਂ ਹੀ ਲੰਘ ਜਾਣਾ ਪੜ੍ਹਦੇ, ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮਨ ਨਾ ਹੰਢਾਏ ਹਨਾ। ਪਰ ਹੁਣ ਜਦੋਂ ਖਾਲਸਾ ਜੀ ਨੇ ਸਮਝਾਇਆ ਕਿ ਗੁਰੂ ਸਾਹਿਬ ਸਾਨੂੰ ਇਹ ਪਿਆਰੇ ਪਿਆਰੇ ਅਭਿਆਸ ਦਿੰਦੇ ਨੇ ਜਿਹੜੇ ਅਸੀਂ ਕਮਾਉਣੇ ਨੇ ਹਨਾ, ਤੇ ਤੁਹਾਨੂੰ ਇਹ ਗੁਰਸਿੱਖੀ ਬਾਰੇ ਹਨਾ, ਗੁਰੂ ਸਾਹਿਬ ਦੇ ਪ੍ਰੇਮ ਬਾਰੇ ਕੀ ਨਵਾਂ ਪਤਾ ਲੱਗਿਆ, ਜਿਵੇਂ ਮਿਲ ਕੇ ਕਿਹੜੇ ਅਭਿਆਸ ਜਿਹੜੇ ਆਪ ਜੀ ਕਮਾ ਰਹੇ ਹੋ?
ਹਾਂਜੀ, ਅਭਿਆਸ ਕਈ ਵਾਰ ਜਦੋਂ ਪ੍ਰੇਮ ਨਾਲ ਬਾਣੀ ਪੜ੍ਹਦੇ ਤੇ ਅਭਿਆਸ ਤੇ ਆਟੋਮੈਟਿਕਲੀ ਹੋਣੇ ਸ਼ੁਰੂ ਹੋ ਜਾਂਦੇ ਆ, ਪਰ ਉਹ ਕਿਸੇ ਗੱਲ ਨੂੰ ਨਾ ਜਿਹੜੀ ਫੜ ਕੇ ਬਹਿਣਾ ਵੀ ਹਾਂ ਇਹ ਗੁਰੂ ਸਾਹਿਬ ਦਾ ਹੁਕਮ ਆ, ਜੋ ਮਰਜ਼ੀ ਹੋ ਜੇ ਮੈਂ ਇਸ ਲਾਈਨ ਨੂੰ ਕ੍ਰਾਸ ਨਹੀਂ ਕਰਨਾ। ਜਿਵੇਂ ਆਪ ਜੀ ਹੁਣ ਦੱਸ ਰਹੇ ਸੀ ਕਿ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਐਸੇ ਆਪਾਂ ਸਾਰੇ ਜੀਵਨ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਗੁੱਸਾ ਬਹੁਤ ਵਾਰ ਕੀਤਾ ਵੀ ਹੈ, ਦਿਨ 'ਚ ਵੀ ਕਈ ਕਈ ਵਾਰ ਕੀਤਾ ਔਰ ਹੰਢਾਇਆ ਵੀ ਆਪਣੇ ਜੀਵਨ ਦੇ ਵਿੱਚ ਕਈ ਕਈ ਸਾਲ ਉਹ ਗੁੱਸਾ ਮਨ ਦੇ ਵਿੱਚ। ਪਰ ਉਹੀ ਗੱਲਾਂ ਜਦੋਂ ਹੁਣ ਕਿ ਇਹਦੀ ਅਭਿਆਸ ਕਰਨਾ ਹੈ, ਕਿਉਂਕਿ ਮਨ ਜਿਹੜਾ ਹੈ ਇਹਦਾ ਪੁਰਾਣੇ ਜਿਹੜੇ ਇਹਦੇ ਕਰਮਾਂ ਅਨੁਸਾਰ ਇਹਦਾ ਇੱਕ ਸੁਭਾਅ ਪਿੱਛੋਂ ਲੈ ਕੇ ਆਏ ਅਸੀਂ, ਫਿਰ ਇਸ ਜਨਮ 'ਚ ਸਿੱਖ ਸਿੱਖ ਕੇ ਉਹ ਪੱਕਾ ਹੋ ਗਿਆ ਹੈ ਕਿ ਯਾਰ ਇਹਨੇ ਮੈਨੂੰ ਮਾੜਾ ਕਿਹਾ ਜਾਂ ਇਹਨੇ ਮੇਰੇ ਵੱਲ ਘੂਰ ਕੇ ਵੇਖਿਆ, ਹੁਣ ਮੈਂ ਨਹੀਂ ਇਹਨੂੰ ਬੁਲਾਉਣਾ। ਅਤੇ ਉਹ ਚੀਜ਼ਾਂ ਜਿਹੜੀਆਂ ਵਾ ਭਾਵੇਂ ਕਿ ਉਹ ਸਾਡੇ ਧੁਰ ਅੰਦਰ ਇੱਕ ਨਵੇਂ ਬਣੇ ਹੋਏ ਆ, ਪਰ ਫਿਰ ਵੀ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਅਤੇ khalsa ji ਬਾਰ-ਬਾਰ ਅਭਿਆਸ ਦੀ ਗੱਲ ਕਰਦੇ ਆ, ਜਦੋਂ ਕੋਈ ਪੰਕਤੀ ਆਉਂਦੀ ਵੀ ਇਹਦਾ ਅਭਿਆਸ ਕਰਿਆ ਕਰੋ, ਉਹ ਮਤਲਬ ਇਹੀ ਹੈ ਕਿ ਉੱਥੋਂ ਹੁਣ ਇੱਕ ਨਵੀਂ ਗੱਲ ਸਿੱਖਣ ਲਈ ਮਿਲੀ ਹੈ ਕਿ ਜਦੋਂ ਵੀ ਗੁਰਬਾਣੀ ਪੜ੍ਹਨੀ ਕਾਹਲੀ ਨਹੀਂ ਕਰਨੀ, ਉਹਨੂੰ ਸਮਾਂ ਦੇਣਾ ਹੈ, ਸੋਚਣਾ ਹੈ, ਉਹਦਾ ਅਰਥ ਵਿਚਾਰਨਾ ਹੈ, ਅਤੇ ਫਿਰ ਉਹ ਜਿਹੜਾ ਅਰਥ ਵਿਚਾਰ ਹੈ ਨਿਚੋੜ ਹੈ, ਉਹ ਸਤਿਗੁਰੂ ਜੀ ਦਾ ਨਿਚੋੜ ਜਿਹੜਾ ਗੁਰਬਾਣੀ ਦਾ ਉਹ ਆਪਣੇ ਜੀਵਨ ਵਿੱਚ ਧਾਰਨ ਦੀ ਕੋਸ਼ਿਸ਼ ਕਰਨੀ ਹੈ। ਸ਼ਾਇਦ ਜੇ ਅਸੀਂ ਇਹ ਕਰਨ 'ਚ ਕਾਮਯਾਬ ਹੋ ਜਾਈਏ ਤੇ ਪੰਜ ਵਿਕਾਰਾਂ 'ਚ ਕ੍ਰੋਧ ਆਉਂਦਾ ਹੈ, ਤੇ ਕ੍ਰੋਧ ਦਾ ਵੱਡਾ ਜਿਹੜਾ ਹਿੱਸਾ ਜਿਹੜਾ ਉਹਨੂੰ ਗੁੱਸਾ ਹੀ ਕਿਹਾ ਜਾਂਦਾ ਹੈ। ਤੇ ਵੇਖੋ ਇੱਕ ਪੰਕਤੀ ਜਿਹੜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਆ, ਉਹੋ ਹੀ ਸਾਡੀ ਇੱਕ ਐਡੇ ਵੱਡੇ ਵਿਕਾਰ ਦੇ ਨਾਲ ਸਾਨੂੰ ਮਤਲਬ ਸਫਲਤਾ ਮਿਲ ਸਕਦੀ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਬਹੁਤ ਕੁਛ khalsa ji ਅਭਿਆਸਾਂ ਰਾਹੀਂ ਜੋ ਸਮਝਾ ਰਹੇ ਆ, ਕਮਾਉਣ ਲਈ ਜੀਵਨ 'ਚ ਪ੍ਰੇਰਿਤ ਕਰਦੇ।
ਬਿਲਕੁਲ ਸਹੀ ਹੈ।
ਸਭ ਤੋਂ ਵੱਡੀ ਗੱਲ ਆ, ਉਹਨਾਂ ਨੇ ਪਹਿਲੇ ਦਿਨ ਆਉਂਦੇ ਹੀ ਇਹ ਗੱਲ ਕੀਤੀ ਸੀ ਕਿ ਇਹ ਕਮਾਉਣਾ ਹੈ। ਉਦਾਹਰਨ ਦਿੱਤੀ ਸੀ, ਪੰਜ ਪਿਆਰੇ ਵੀ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਨ, ਗੰਗੂ ਵੀ ਦਰਸ਼ਨ ਕਰਦਾ ਹੈ, ਉਹ ਪੰਜ ਪਿਆਰੇ ਵੀ ਮੱਥਾ ਟੇਕਦੇ ਹਨ, ਗੰਗੂ ਵੀ ਮੱਥਾ ਟੇਕਦਾ ਹੈ, ਪਰ ਫਰਕ ਇਹ ਹੈ ਕਿ ਪੰਜ ਪਿਆਰੇ ਗੁਰੂ ਦਾ ਬਚਨ ਕਮਾਉਂਦੇ ਹਨ ਤੇ ਗੰਗੂ ਨਹੀਂ ਕਮਾਉਂਦਾ ਹੈ। ਜਿਹੜੇ ਕਮਾਉਣ ਵਾਲੇ ਸੀ ਉਹ ਗੁਰੂ ਸਾਹਿਬ ਤੋਂ ਆਪਣੇ ਆਪ ਨੂੰ ਵਾਰ ਗਏ, ਤੇ ਜਿਹੜਾ ਨਹੀਂ ਸੀ ਕਮਾਉਂਦਾ ਉਹ ਮੁੜ ਕੇ ਅੱਜ ਅਸੀਂ ਉਹਦੇ ਨਾਲ ਗੰਗੂ ਪਾਪੀ ਕਹਿੰਦੇ ਹਾਂ। ਉਸ ਦਿਨ ਬੜਾ ਰੂਹ ਨੂੰ ਲੱਗਾ ਕਿ ਜੇ ਅਸੀਂ ਸ਼ਬਦ ਨਾ ਕਮਾ ਸਕੇ ਸਤਿਗੁਰੂ ਦੇ, ਅਸੀਂ ਵੀ ਇੱਕ ਹਿਸਾਬ ਦੇ ਪਾਪੀ ਹੋ ਜਾਵਾਂਗੇ। ਗੁਰੂ ਸਾਹਿਬ ਨੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ, ਆਪਣਾ ਰੂਪ ਬਾਣਾ ਦਿੱਤਾ ਹੈ ਸਾਨੂੰ, ਬਾਣੀ ਹੈ, ਤੇ ਉਹਨੂੰ ਪੜ੍ਹ ਕੇ ਆਪਣੇ ਜੀਵਨ ਵਿੱਚ ਕਮਾਉਣਾ ਜ਼ਰੂਰ ਹੈ।
ਹਾਂਜੀ। ਸਿੱਖੀ ਕਮਾਉਣ ਲੱਗੇ ਅਸੀਂ ਪਹਿਲਾਂ ਕਿਹੜੀਆਂ ਗਲਤੀਆਂ ਕਰਦੇ ਸੀਗੇ ਜਿਹੜੀਆਂ ਸਾਨੂੰ ਹੁਣ ਪਤਾ ਚੱਲੀਆਂ ਨੇ?
ਜਿਵੇਂ khalsa ji ਨੇ ਬਹੁਤ ਸਮਝਾਇਆ ਕਿ ਆਪਾਂ ਮੰਨ ਲਈਆਂ ਚੀਜ਼ਾਂ, ਉਹ ਜਿਉਂ-ਜਿਉਂ ਸੁਸਾਇਟੀ 'ਚੋਂ ਪੈਦਾ ਹੋਏ, ਕੁਛ ਮਾਤਾ ਪਿਤਾ ਨੇ ਸਿਖਾਈਆਂ, ਭੈਣ ਭਰਾਵਾਂ ਨੇ, ਪਰਿਵਾਰ ਨੇ ਸਿਖਾਈਆਂ, ਉਸ ਤੋਂ ਅੱਗੇ ਫਿਰ ਵੱਡਾ ਸਰਕਲ, ਜਿਉਂ-ਜਿਉਂ ਸਕੂਲ ਗਏ ਉੱਥੋਂ ਸਿੱਖੀਆਂ, ਕਾਲਜ ਯੂਨੀਵਰਸਿਟੀ ਗਏ ਉੱਥੋਂ ਸਿੱਖੀਆਂ, ਜਿੱਥੇ ਜਿੱਥੇ ਗਏ ਉੱਥੋਂ ਨਵੀਂ ਗੱਲ ਸਮਾਜ 'ਚੋਂ ਸਿੱਖਦੇ ਰਹੇ। ਉਦੋਂ ਇਹ ਗੱਲ ਨਹੀਂ ਵੇਖੀ ਕਿ ਇਹ ਗੱਲ ਮੈਂ ਸਿੱਖਣੀ ਵੀ ਹੈ ਕਿ ਨਹੀਂ, ਸਮਾਜ 'ਤੇ ਹੋ ਸਕਦਾ ਮੈਨੂੰ ਗਲਤ ਸਿਖਾ ਰਿਹਾ ਹੋਵੇ, ਸਿੱਖ ਹਾਂ ਮੈਂ, ਮੇਰੀ ਸਿੱਖਿਆ ਜਿਹੜੀ ਉਹ ਸਤਿਗੁਰੂ ਜੀ ਤੋਂ ਆਉਣੀ ਚਾਹੀਦੀ ਹੈ। ਅਤੇ ਉਹ ਹੁਣ ਜਦੋਂ ਆਪਾਂ ਰਿਫਲੈਕਟ ਕੀਤਾ ਇੰਨੇ ਦਿਨਾਂ ਦੇ ਵਿੱਚ ਬਾਰ-ਬਾਰ ਕਿ ਜਿਹੜੀਆਂ ਮੈਂ ਆਪਣੇ ਰੂਟੀਨ ਦੇ ਵਿੱਚ ਕੰਮ ਕਰ ਰਿਹਾ, ਕੀ ਉਹ ਸਿੱਖਿਆ ਗੁਰੂ ਜੀ ਤੋਂ ਆ ਰਹੀ ਹੈ ਜਾਂ ਉਹ ਸਿੱਖਿਆ ਸਮਾਜ ਤੋਂ ਹੀ ਆ ਰਹੀ ਹੈ ਤੇ ਗੁਰੂ ਜੀ ਦੀ ਐਕਚੁਅਲੀ ਸਿੱਖਿਆ ਦੇ ਉਲਟ ਹੈ। ਉਹ ਜਿਹੜੀਆਂ ਫੀਲਿੰਗਸ ਆ ਤਾਂ ਉਹ ਬਹੁਤ ਫਿਰ ਇਹਨਾਂ ਚੀਜ਼ਾਂ ਨੂੰ ਅੱਗੇ ਇੰਪਰੂਵ ਕਰਨ ਲਈ ਤੇ ਮਨ ਨੂੰ ਸਟਰੋਂਗ ਕਰਦੀਆਂ ਕਿ ਹਾਂ, ਮੈਂ ਤਾਂ ਗੁਰੂ ਦਾ ਸਿੱਖ ਹਾਂ, ਮੈਂ ਤੇ ਸਤਿਗੁਰੂ ਜੀ ਦੇ ਭਾਣੇ ਦੇ ਵਿੱਚ, ਸਤਿਗੁਰੂ ਜੀ ਦੀ ਕਿਰਪਾ ਤਰਸ ਦੇ ਵਿੱਚ ਚੱਲਣਾ ਹੈ, ਤੇ ਮੈਂ ਤਾਂ ਦੁਨੀਆ ਨੂੰ ਖੁਸ਼ ਕਰਦਾ ਕਰਦਾ ਦੁਨੀਆ ਦੇ ਮਗਰ ਚੱਲ ਰਿਹਾ ਸੀਗਾ। ਸੋ ਉਹ ਜਿਹੜੇ ਬਹੁਤ ਸਾਰੇ ਪੁਆਇੰਟ ਆ, ਹੁਣ ਇੱਥੇ ਤੇ ਇੰਨੇ ਸ਼ੇਅਰ ਨਹੀਂ ਕੀਤੇ ਜਾ ਸਕਦੇ, ਤੇ ਗੁਰੂ ਸਾਹਿਬ ਕਿਰਪਾ ਕਰਨ ਜੇ ਜੀਵਨ ਚ ਕਮਾਉਣ ਚ ਫੇਰ ਕਾਮਯਾਬ ਹੋ ਗਏ ਤਾਂ ਉਹ ਮੱਤ ਵਿੱਚ ਰਤਨ ਜਵਾਹਰ ਮਾਣਕ ਵਾਲੀ ਗੱਲ ਹੋਏਗੀ। ਹੁਣ ਇੱਕ ਹੀ ਵਚਨ ਜੇ ਅਸੀਂ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ ਕਮਾਉਣ ਲੱਗ ਪਏ ਤਾਂ ਫੇਰ ਪਤਾ ਲੱਗੇਗਾ ਕਿ japji sahib ਚ ਕਿਉਂ ਗੁਰੂ ਸਾਹਿਬ ਨੇ ਕਿਹਾ ਸੀ ਕਿ ਇੱਕ ਸਿੱਖਿਆ ਵੀ ਗੁਰੂ ਦੀ ਮੰਨ ਲਈ ਤੇ ਸਮਝ ਲਾ ਕੇ ਤੇਰੇ ਕੋਲ ਹੀਰੇ ਜਵਾਹਰਾਤ ਆ ਗਏ। ਤੇ ਇਹ ਡੂੰਘੀਆਂ ਗੱਲਾਂ ਹਨ, ਕਮਾਉਣ ਵਾਲੀਆਂ ਮਿਹਨਤ ਮੰਗਦੀਆਂ ਹਨ। ਗੁਰੂ ਸਾਹਿਬ ਦਾ ਸ਼ੁਕਰ ਹੈ ਕਿ ਸਾਨੂੰ ਗੁਰੂ ਪਿਆਰਿਆਂ ਦੇ ਨਾਲ ਮਿਲਾਇਆ, ਜਿਨ੍ਹਾਂ ਤੋਂ ਸਾਨੂੰ ਸਤਿਗੁਰੂ ਜੀ ਦੀਆਂ ਪਿਆਰੀਆਂ ਪਿਆਰੀਆਂ ਗੱਲਾਂ ਸਿੱਖਣ ਦਾ ਮੌਕਾ ਮਿਲ ਰਿਹਾ ਹੈ।
ਧੰਨਵਾਦ Khalsa Ji ਆਪਣੇ ਪਿਆਰੇ ਰੰਗ ਸਾਡੇ ਨਾਲ ਸ਼ੇਅਰ ਕਰਨ ਲਈ। ਐਦਾਂ ਹੀ ਗੁਰੂ ਮਹਾਰਾਜ ਆਪ ਜੀ ਨੂੰ ਆਪਣੇ ਨਾਲ ਜੋੜੀ ਰੱਖਣ।
ਧੰਨਵਾਦ ਭੈਣ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।